ਅੱਜ ਫਸਣਗੇ ਕੁੰਡੀਆਂ ਦੇ ਸਿੰਗ। ਚੈਂਪੀਅਨਸ ਟਰਾਫੀ ਲਈ 12 ਸਾਲ ਬਾਅਦ ਮੈਦਾਨ ਵਿੱਚ ਉਤਰੇਗਾ ਭਾਰਤ। ਨਿਊਜ਼ੀਲੈਂਡ ਨਾਲ ਅੱਜ ਹੋਵੇਗਾ ਫਸਵਾਂ ਮੁਕਾਬਲਾ। ਤਾਂ ਚੈਂਪੀਅਨਸ ਟਰਾਫੀ ਦਾ ਅੱਜ ਫਾਈਨਲ ਮੈਚ ਆ। ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਇਹ ਮੈਚ ਹੋਣ ਵਾਲਾ ਹੈ। ਭਾਰਤੀ ਟੀਮ ਅਤੇ ਨਿਊਜ਼ੀਲੈਂਡ ਦੀ ਟੀਮ ਇਸ ਖਿਤਾਬ ਦੇ ਲਈ ਅੱਜ ਕੁੰਡੀਆਂ ਦੇ ਸਿੰਗ ਫਸਣਗੇ ਅਤੇ ਮੈਚ ਪੂਰਾ ਰੋਚਕ ਹੋਵੇਗਾ। ਤਾਂ ਭਾਰਤੀ ਟੀਮ ਨੂੰ 12 ਸਾਲ ਬਾਅਦ ਚੈਂਪੀਅਨਸ ਟਰਾਫੀ ਜਿੱਤਣ ਲਈ ਅੱਜ ਮੁੜ ਤੋਂ ਮੌਕਾ ਹੈ ਜਿਹੜਾ ਉਹ ਮਿਲਿਆ ਹੈ। ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਬਾਅਦ ਦੁਪਹਿਰ 2:30 ਵਜੇ ਤੋਂ ਹੋ ਰਹੇ ਫਾਈਨਲ ਦੇ ਵਿੱਚ ਨਿਊਜ਼ੀਲੈਂਡ ਵਰਗੀ ਤਕੜੀ ਟੀਮ ਦੇ ਨਾਲ ਇੱਕ ਦਿਲਚਸਪ ਮੁਕਾਬਲਾ ਅੱਜ ਹੋਣ ਵਾਲਾ ਏ। ਨਿਊਜ਼ੀਲੈਂਡ ਹਮੇਸ਼ਾ ਹੀ ਭਾਰਤ ਲਈ ਸਖਤ ਚੁਣੌਤੀ ਬਣ ਕੇ ਮੈਦਾਨ ਦੇ ਵਿੱਚ ਆਉਂਦਾ ਏ ਅਤੇ ICC ਟੂਰਨਾਮੈਂਟਾਂ ਵਿੱਚ ਭਾਰਤ ਦਾ ਇਸ ਵਿਰੁੱਧ ਜਿੱਤਾਂ ਦਾ ਰਿਕਾਰਡ 10:6 ਹੈ ਅਤੇ ਨਿਊਜ਼ੀਲੈਂਡ ਨੇ ICC knockout ਗੇੜਾਂ ਵਿੱਚ ਭਾਰਤ ਖਿਲਾਫ 4 ਵਿੱਚੋਂ 3 ਮੈਚ ਜਿੱਤੇ ਨੇ। ਐਤਕੀ ਭਾਰਤੀ ਟੀਮ ਦਾ ਆਤਮ ਵਿਸ਼ਵਾਸ ਇਸ ਲਈ ਵੀ ਜ਼ਿਆਦਾ ਹੈ ਕਿਉਂਕਿ ਸਪਿਨ ਚੌਂਕੜੀ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੀ ਫਲੈਟ ਪਿੱਚ ਉੱਤੇ ਬਹੁਤ ਸਫਲ ਰਹੀ ਹੈ। ਲੱਗਦਾ ਹੈ ਕਿ ਭਾਰਤੀ ਟੀਮ ਫਾਈਨਲ ਦੇ ਵਿੱਚ 4 ਸਪਿਨਰਾਂ ਅਤੇ 2 ਤੇਜ਼ ਗੇਂਦਬਾਜ਼ਾਂ ਨੂੰ ਹੀ ਉਤਾਰੇਗੀ। ਵਰੁਣ ਚੱਕਰਵਰਤੀ ਅਤੇ ਕੁਲਦੀਪ ਯਾਦਵ ਵਰਗੇ ਭਾਰਤੀ ਸਪਿਨਰਾਂ ਨੇ ਪੂਰੇ ਟੂਰਨਾਮੈਂਟ ਵਿੱਚ ਵਿਰੋਧੀ ਬੱਲੇਬਾਜ਼ਾਂ ਨੂੰ ਮੁਸ਼ਕਲ ਵਿੱਚ ਪਾ ਕੇ ਰੱਖਿਆ ਹੈ। ਅਗਰ ਗੱਲ ਕੀਤੀ ਜਾਵੇ ਰਵਿੰਦਰ ਜਡੇਜਾ ਅਤੇ ਅਕਸ਼ਰ ਪਟੇਲ ਦੀ, ਤਾਂ ਉਹਨਾਂ ਨੇ ਭਾਰਤੀ ਗੇਂਦਬਾਜ਼ੀ ਦੇ ਹਮਲੇ ਨੂੰ ਮਜ਼ਬੂਤ ਕੀਤਾ। ਜੇ ਫਾਈਨਲ ਵਿੱਚ ਉਸੇ ਪਿੱਚ ਤੇ ਖੇਡਿਆ ਗਿਆ ਜਿੱਥੇ ਭਾਰਤ ਅਤੇ ਪਾਕਿਸਤਾਨ ਵਿਚਾਲੇ ਲੀਗ ਗੇੜ ਦਾ ਮੈਚ ਖੇਡਿਆ ਗਿਆ ਸੀ, ਤਾਂ ਚਾਰ ਗੇਂਦਬਾਜ਼ ਕੀਵੀ ਟੀਮ ਨੂੰ ਫਿਰਕੀ ਦੇ ਕੇ ਜਾਲ ਵਿੱਚ ਬੁਰੀ ਤਰ੍ਹਾਂ ਫਸਾ ਸਕਦੇ ਨੇ। ਤੇਜ਼ ਗੇਂਦਬਾਜ਼ੀ ਦੇ ਵਿੱਚ ਮੁਹੰਮਦ ਸ਼ਮੀ ਅਤੇ ਹਰਫਨ ਮੌਲਾ ਹਾਰਦਿਕ ਪਾਂਡਿਆ ਨੂੰ ਹੀ ਉਤਾਰਿਆ ਜਾ ਸਕਦਾ ਹੈ। ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਉਮੀਦਾਂ ਕੇਨ ਵਿਲੀਅਮਸਨ ਅਤੇ ਰਚਿਨ ਰਵਿੰਦਰਾ ਤੋਂ ਹੋਣਗੀਆਂ, ਜੋ ਸਪਿਨ ਖੇਡਣ ਦੇ ਮਾਹਿਰ ਨੇ। ਨਿਊਜ਼ੀਲੈਂਡ ਦੀ ਗੱਲ ਕਰੀਏ ਤਾਂ ਉਹਨਾਂ ਦੇ ਕੋਲ ਵੀ captain Mitchell Santner, Michael Bracewell, Ravindra ਅਤੇ ਗਲੈਨ ਫਿਲਿਪਸ ਦੇ ਰੂਪ ਦੇ ਵਿੱਚ ਸਪਿਨਰ ਨੇ। ਨਿਊਜ਼ੀਲੈਂਡ ਦੇ ਸਪਿਨਰਾਂ ਨੇ ਪਿਛਲੇ ਸਾਲ ਟੈਸਟ ਲੜੀ ਵਿੱਚ ਭਾਰਤ ਨੂੰ ਬਹੁਤ ਪਰੇਸ਼ਾਨ ਕੀਤਾ ਸੀ ਅਤੇ ਉਹ 2000 ਤੋਂ ਬਾਅਦ ਪਹਿਲੀ ਵਾਰ ICC ਇੱਕ ਰੋਜ਼ਾ ਖਿਤਾਬ ਜਿੱਤਣ ਦੀ ਕੋਸ਼ਿਸ਼ ਵਿੱਚ ਉਸ ਪ੍ਰਦਰਸ਼ਨ ਨੂੰ ਦੁਹਰਾਉਣ ਦੀ ਕੋਸ਼ਿਸ਼ ਕਰਨਗੇ। ਤਾਂ 25 ਸਾਲ ਪਹਿਲਾਂ ਨਾਰਵੇ ਵਿੱਚ ਨਿਊਜ਼ੀਲੈਂਡ ਨੇ ਫਾਈਨਲ ਵਿੱਚ ਭਾਰਤ ਨੂੰ ਹਰਾ ਕੇ ਨਾਕਆਊਟ ਟੂਰਨਾਮੈਂਟ ਜਿੱਤਿਆ ਸੀ। ਤਾਂ ਬੱਲੇਬਾਜ਼ੀ ਦੇ ਵਿੱਚ ਭਾਰਤੀ ਟੀਮ ਦੀ ਕਮਾਨ ਵਿਰਾਟ ਕੋਹਲੀ ਅਤੇ ਕੈਪਟਨ ਰੋਹਿਤ ਸ਼ਰਮਾ ਨੂੰ ਸੰਭਾਲਣੀ ਪਵੇਗੀ। ਪਿਛਲੇ ਕੁਝ ਮੈਚਾਂ ਵਿੱਚ 20 ਤੋਂ 30 ਦੌੜਾਂ ਬਣਾ ਕੇ ਸੰਤੁਸ਼ਟ ਨਜ਼ਰ ਆ ਰਹੇ ਰੋਹਿਤ ਆਪਣਾ ਰਵੱਈਆ ਬਦਲ ਸਕਦੇ ਨੇ, ਤਾਂ ਇਸ ਨਾਲ ਮੱਧ ਕ੍ਰਮ ਦੇ ਬੱਲੇਬਾਜ਼ਾਂ ਦੇ ਉੱਤੇ ਵੀ ਦਬਾਅ ਜਿਹੜਾ ਉਹ ਘਟੇਗਾ। ਤਾਂ ਇਹਨਾਂ ਦੋਵਾਂ ਤੋਂ ਇਲਾਵਾ ਉਪ ਕਪਤਾਨ ਸ਼ੁਭਮਨ ਗਿੱਲ, ਸ਼੍ਰੇਯਸ ਅਈਅਰ, KL Rahul ਅਤੇ ਹਾਰਦਿਕ ਪਾਂਡਿਆ ਤੋਂ ਵੀ ਭਾਰਤ ਨੂੰ ਵੱਡੀਆਂ ਉਮੀਦਾਂ ਨੇ। ਤਾਂ ਦੇਖਣਾ ਹੋਵੇਗਾ ਕਿ ਇਸ ਮੁਕਾਬਲੇ ਵਿੱਚ ਕਿਹੜੇ ਰੋਚਕ ਤੱਥ ਦੇਖਣ ਨੂੰ ਮਿਲਦੇ ਨੇ ਅਤੇ ਕਿਹੜਾ ਚੈਂਪੀਅਨਸ ਟਰਾਫੀ ਦਾ ਖਿਤਾਬ ਜਿੱਤਦਾ ਹੈ।